ਉੱਥੇ।
ਤੇ ਬੱਚੇ ਨੇ ਤਾਂ ਕਿਹਾ ਵੀ ਫਾਰਮ ਬਣਾਓ ਤੁਸੀਂ, ਹੈਂ?
ਹਾਂਜੀ, ਹਾਂਜੀ।
ਤੁਹਾਡਾ ਬੇਟਾ ਗਿਆ ਜੀ?
ਹਾਂਜੀ, ਬੇਟਾ ਗਿਆ।
ਠੀਕ ਹੈ, ਕਿੰਨਾ ਕੁ ਟਾਈਮ ਹੋ ਗਿਆ ਗਏ ਨੂੰ ਜੀ ਉਹਨੂੰ?
ਉਹਨੂੰ ਹੋ ਗਏ ਜੀ 3 ਕੁ ਸਾਲ ਹੋ ਗਏ।
3 ਕੁ ਸਾਲ ਹੋ ਗਏ।
ਹਾਂ, ਨੂੰਹ ਮੇਰੀ ਨੂੰ ਗਈ ਨੂੰ ਹੋ ਗਏ ਜੀ 8 ਸਾਲ।
ਠੀਕ ਆ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਨਾਨਕਪੁਰਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਪੱਖੋ ਕੈਂਚੀਆਂ ਦੇ ਨਾਲ ਪਿੰਡ ਆ ਜੀ, ਤਪਾ ਰੋਡ ਤੇ ਉੱਤੇ ਇਹ ਪਿੰਡ ਆ। ਠੀਕ ਹੈ ਜੀ, ਉੱਗੋ ਦੇ ਪੱਖੋ ਕੈਂਚੀਆਂ ਦੇ ਵਿਚਾਲੇ ਆ। ਬਾਈ ਗਿਆ ਵਾ ਬਾਹਰ ਕਨੇਡਾ ਚ, ਠੀਕ ਹੈ ਜੀ, ਉਹਨੇ ਖੋਲਿਆ ਫਾਰਮ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਪੂ ਤੋਂ। ਠੀਕ ਹੈ ਜੀ, ਹਲੇ ਸਟਾਰਟਿੰਗ ਕਰ ਰਹੇ ਆ, ਖਰਚੇ ਖੁਰਚੇ ਬਾਰੇ ਵੀ ਪੁੱਛਾਂਗੇ ਤੇ ਹਲੇ ਗਾਵਾਂ ਬਾਈਆਂ ਨੇ ਲਿਆਉਣੀਆਂ। ਠੀਕ ਹੈ ਜੀ, ਜੇ ਕਿਸੇ ਨੇ ਚੈਨਲ ਆਪਣਾ ਨਹੀਂ ਸਬਸਕ੍ਰਾਈਬ ਕੀਤਾ ਤਾਂ ਸਬਸਕ੍ਰਾਈਬ ਕਰ ਲਓ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਠੀਕ ਹੈ ਜੀ, ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਤੇ ਸਬਸਕ੍ਰਾਈਬਰ ਜ਼ਰੂਰ ਕਰਿਆ ਕਰੋ ਜੀ। ਕਰਦੇ ਆਪਾਂ ਬਾਪੂ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਮੇਰਾ ਭੋਲਾ ਸਿੰਘ ਹੈ ਜੀ।
ਪਿੰਡ ਜੀ?
ਪਿੰਡ ਨਾਨਕਪੁਰਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਹਾਂਜੀ ਬਾਪੂ, ਫਾਰਮ ਆਪਾਂ ਕਦੋਂ ਤੋਂ ਸਟਾਰਟਿੰਗ ਕਰਿਆ ਜੀ, ਕੰਮ ਕਰਨਾ ਚਾਲੂ ਕੀਤਾ ਹੈ? ਕਿੰਨਾ ਟਾਈਮ ਹੋ ਗਿਆ?
ਇਹ ਹੋ ਗਏ ਜੀ 6 ਮਹੀਨੇ ਹੋ ਚਲੇ।
6 ਮਹੀਨੇ ਹੋ ਗਏ।
ਹਾਂ।
ਕਿੰਨਵੇਂ ਮਹੀਨੇ ਸਟਾਰਟ ਕੀਤਾ ਸੀ? ਪਹਿਲੇ ਚ?
ਇਹ ਕਰਿਆ ਸੀ, ਹਾਂਜੀ, ਪਹਿਲੇ ਮਹੀਨੇ, ਦੂਜੇ ਮਹੀਨੇ ਚ ਕਰਿਆ ਸੀ।
ਦੂਜੇ ਮਹੀਨੇ ਚ?
ਹਾਂ, ਦੂਜੇ।
ਠੀਕ ਆ। ਤੇ ਬਾਪੂ ਇਹ ਫਾਰਮ ਆਪਾਂ ਕਾਹਦਾ ਬਣਾ ਰਹੇ ਆ?
ਗਾਈਆਂ ਦਾ ਬਣਾ ਰਹੇ ਜੀ।
ਇਹ ਗਾਈਆਂ ਦਾ?
ਹਾਂਜੀ, ਗਾਈਆਂ।
ਠੀਕ ਆ। ਤੇ ਕੀ ਖਰਚਾ ਖੁਰਚਾ ਆ ਗਿਆ ਬਾਪੂ ਜੀ ਇਹਦੇ ਤੇ?
ਖਰਚਾ ਤਾਂ ਜੀ ਬਹੁਤ ਹੋ ਗਿਆ, ਖਰਚਾ ਦਾ ਕੋਈ ਹਿਸਾਬ ਨਹੀਂ।
ਠੀਕ ਆ।
ਹਾਂਜੀ।
ਬਹੁਤ ਹੋ ਗਿਆ ਖਰਚਾ?
ਹਾਂਜੀ, ਖਰਚਾ ਬਹੁਤ ਹੋ ਗਿਆ।
ਠੀਕ ਆ। ਲਓ ਜੀ, ਦੇਖ ਸਕਦੇ ਹੋ ਫਾਰਮ।
ਚੱਲੀ ਜਾਂਦਾ ਹੈ।
ਤੇ ਬਾਪੂ ਤੁਸੀਂ ਸਟਾਰਟਿੰਗ ਫਿਰ ਕਿਹਨੇ ਕਰਾਈ? ਕਿ ਆਪਣਾ ਬੇਟਾ ਗਿਆ ਬਾਹਰ?
ਹਾਂਜੀ, ਹਾਂਜੀ, ਮੁੰਡਾ ਕੋਈ।
ਕਿਹੜੇ ਸ਼ਹਿਰ ਚ ਹੈ ਜੀ ਬੱਚਾ ਆਪਣਾ?
ਉਹ ਕਨੇਡਾ 'ਚ ਆ ਜੀ, ਕਲੋਨਾ ਸ਼ਹਿਰ।
ਕਲੋਨਾ ਸ਼ਹਿਰ। ਤੁਸੀਂ ਵੀ ਗਏ ਉੱਥੇ ਕਨੇਡਾ ਚ?
ਹਾਂਜੀ, ਮੈਂ ਵੀ ਗਿਆ।
ਠੀਕ ਆ। ਉੱਥੇ ਫਾਰਮ ਹੈਗੇ ਆ, ਤੁਸੀਂ ਦੇਖਿਆ ਕਿ?
ਹਾਂਜੀ, ਫਾਰਮ ਬਹੁਤ ਉੱਥੇ।
ਤੇ ਬੱਚੇ ਨੇ ਤਾਂ ਕਿਹਾ ਵੀ ਫਾਰਮ ਬਣਾਓ ਤੁਸੀਂ, ਹੈਂ?
ਹਾਂਜੀ, ਹਾਂਜੀ।
ਤੁਹਾਡਾ ਬੇਟਾ ਗਿਆ ਜੀ?
ਹਾਂਜੀ, ਬੇਟਾ ਗਿਆ।
ਠੀਕ ਆ। ਕਿੰਨਾ ਕੁ ਟਾਈਮ ਹੋ ਗਿਆ ਗਏ ਨੂੰ ਜੀ ਉਹਨੂੰ?
ਉਹਨੂੰ ਹੋ ਗਏ ਜੀ 3 ਕੁ ਸਾਲ ਹੋ ਗਏ।
3 ਕੁ ਸਾਲ ਹੋ ਗਏ।
ਹਾਂ, ਨੂੰਹ ਮੇਰੀ ਨੂੰ ਗਈ ਨੂੰ ਹੋ ਗਏ ਜੀ 8 ਸਾਲ।
ਠੀਕ ਆ। ਉਹਨਾਂ ਨੇ ਆਖਿਆ ਵੀ ਤੁਸੀਂ ਫਾਰਮ ਖੋਲੋ?
ਹਾਂਜੀ, ਹਾਂਜੀ।
ਠੀਕ ਆ। ਲਓ ਭਰਾ, ਬਾਪੂ ਨੇ ਫਾਰਮ ਖੋਲ੍ਹਿਆ, ਤਿਆਰੀ ਕਰ ਰਹੇ ਆ ਹਲੇ ਤੇ ਫਿਟਿੰਗ ਫੁਟਿੰਗ ਚੱਲ ਰਹੀ ਹੈ ਬਿਜਲੀ ਦੀ ਆ, ਹਨਾ, ਤੇ ਤੁਹਾਨੂੰ ਦਿਖਾ ਰਹੇ ਆ। ਬਾਕੀ ਬਾਪੂ ਕਹਿੰਦਾ ਵੀ ਖਰਚਾ ਤਾਂ ਬਹੁਤ ਆ ਜਾਂਦਾ, ਠੀਕ ਹੈ ਨਾ। ਬਾਪੂ ਫਿਰ ਸਮਾਨ ਸਮੂਨ ਕਿੱਥੋਂ ਲਿਆਂਦਾ ਤੁਸੀਂ?
ਸਮਾਨ ਜ਼ਿਆਦਾ ਬਰਨਾਲੇ ਜੀ।
ਜ਼ਿਆਦਾ ਬਰਨਾਲਿਓਂ?
ਹਾਂਜੀ।
ਠੀਕ ਆ। ਜਿਹੜੀਆਂ ਇਹ ਚੀਜ਼ਾਂ ਬਣਾਈਆਂ, ਵੈਸੇ ਬਹੁਤ ਫਾਰਮਾਂ 'ਚ ਘੱਟ ਆ, ਵੈਸੇ ਤੁਸੀਂ ਇਹ ਨਵੀਂ ਤਕਨੀਕ ਆ ਕਿ ਬਾਹਰ?
ਹਾਂਜੀ, ਇਹ ਬਾਘੇ ਪੁਰਾਣੇ ਤੋਂ ਜੀ।
ਇਹ?
ਹਾਂਜੀ, ਬਾਘੇ ਪੁਰਾਣੇ।
ਇਹਨੂੰ ਕੀ ਕਹਿੰਦੇ, ਕੈਂਚੀ ਕਹਿੰਦੇ ਜੀ?
ਇਹ ਨਹੀਂ, ਇਹਨੂੰ ਕਹਿੰਦੇ ਆ ਲੌਕ ਹੈ ਜੀ, ਲੌਕ, ਹਾਂ, ਗਾਂਆਂ ਵਾਸਤੇ।
ਲੌਕ। ਠੀਕ ਆ, ਇਹ ਤਾਂ ਜਿੱਦਾਂ ਲੌਕ ਹੋ ਜਾਂਦੇ ਹਨਾ ਗਾਵਾਂ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ ਬਾਪੂ ਜੀ, ਫਿਰ ਤੁਸੀਂ ਵੀ ਕਨੇਡਾ ਜਾ ਕੇ ਆਏ ਹੋ?
ਹਾਂਜੀ, ਠੀਕ ਹੈ।
ਕਿੰਨਾ ਕੁ ਟਾਈਮ ਲਾ ਕੇ ਆਏ ਜੀ?
ਅਸੀਂ ਲਾ ਕੇ ਆਏ 2 ਸਾਲ 2 ਮਹੀਨੇ।
2 ਸਾਲ 2 ਮਹੀਨੇ।
ਹਾਂਜੀ।
ਠੀਕ ਆ। ਤੇ ਇਹ ਅੱਡੋ ਅੱਡੀ ਪਰੋਸਨ ਤਿਆਰ ਕਰ ਰਹੇ ਹੋ ਜੀ ਇਹ ਨਾ?
ਹਾਂਜੀ ਹਾਂਜੀ ਹਾਂਜੀ।
ਇਹ ਨਕਸ਼ੇ ਤੇ ਬਣਾ ਰਹੇ ਜੀ ਇਹ ਆਪਾਂ ਸਾਰਾ?
ਨਹੀਂ ਜੀ, ਨਕਸ਼ਾ ਕੋਈ ਨਹੀਂ ਆ, ਮੁੰਡੇ ਕਰੀ ਜਾਂਦੇ ਆ।
ਠੀਕ ਆ। ਤੇ ਤੁਸੀਂ ਪਹਿਲਾਂ ਦੇਖ ਕੇ ਆਓਗੇ, ਕਿੱਥੋਂ ਜਾਣਕਾਰੀ ਲੈਤੀ ਹੋਣੀ ਆ ਵੀ ਆ ਇਦਾਂ ਇਦਾਂ ਬਣਾਉਣਾ ਹਨਾ?
ਹਾਂ, ਦੇਖ ਕੇ ਆਏ, ਛੰਨਾ ਛੁੰਨੇ ਜਾ ਕੇ ਆਏ, ਕਈ ਥਾਈਂ ਦੇਖ ਕੇ ਆਏ ਕੋਟ।
ਅੱਛਾ, ਸੰਨਾ ਜਿਹੜਾ ਡਾਕਟਰ ਗੁਰਪ੍ਰੀਤ ਦਾ ਫਾਰਮ ਆ, ਉਹਦੇ 'ਚ ਜਾ ਕੇ ਆਇਓ।
ਹਾਂਜੀ, ਉਹ ਚ ਤੇ ਕਹਾ ਕੋਟ ਸ਼ਮੀਰ ਜਾ ਕੇ ਆਏ ਕਈ ਥਾਈਂ।
ਠੀਕ ਆ, ਵੀ ਸਾਰਿਆਂ ਦੇ ਰਾਏ ਲੈਤੀ ਵੀ ਕਿਵੇਂ ਕਿਵੇਂ ਬਣਨਾ ਹਨਾ।
ਹਾਂਜੀ ਹਾਂਜੀ, ਕਿਵੇਂ ਬਣਾਉਣਾ ਜੀ।
ਤੇ ਠੀਕ ਆ, ਆਹ ਸਲੇਟਾਂ ਵੀ ਬਰਨਾਲੇ ਲੈਤੀਆਂ ਜੀ ਸਾਰੀਆਂ?
ਹਾਂਜੀ, ਇਹ ਬਰਨਾਲੇ ਦੇ ਆਏ।
ਠੀਕ ਆ। ਜਿਹੜੇ ਬਾਈ ਆਹ ਕੀ ਕਰ ਰਹੇ ਹੋ ਤਿਆਰ, ਜਿਹੜੇ ਸਿਸਟਮ ਆ ਇੱਧਰ?
ਇਹ ਪਿੰਜਰੇ ਆ ਜੀ ਬੱਛਰੂਆਂ ਵਾਸਤੇ।
ਠੀਕ ਆ, ਬੱਸੀਆਂ ਵਾਸਤੇ ਪਿੰਜਰੇ ਆ ਭਰਾ।
ਹਾਂਜੀ, ਪਿੰਜਰੇ।
ਠੀਕ ਆ ਜੀ, ਆਹ ਖੁਰਨੀਆਂ ਬਣ ਗਈਆਂ ਜੀ।
ਹਾਂਜੀ ਹਾਂਜੀ, ਇਹ ਬਣੇ।
ਠੀਕ ਆ, ਸਾਰੀ ਨੌਲੇਜ ਲੈ ਕੇ ਫੇਰ ਤੁਸੀਂ ਇਹ ਸਟਾਰਟ ਕੀਤਾ ਜੀ।
ਹਾਂਜੀ ਹਾਂਜੀ।
ਠੀਕ ਆ ਜੀ। ਲਓ ਜੀ, ਤੇ ਬਾਪੂ ਫਿਰ ਕੈਨੇਡਾ 'ਚ ਕੀ ਕਰ ਰਿਹਾ ਤੁਸੀਂ ਇੱਥੇ ਕੰਮ ਕੁੰਮ?
ਕਨੇਡਾ 'ਚ ਕੁਛ ਨਹੀਂ ਜੀ, ਖਾਸ ਨਹੀਂ ਕੋਈ।
ਹਾਂਜੀ
ਥੋੜਾ ਚਿਰ ਕਰਿਆ ਸੀਗਾ ਆਹ ਸਿਕਿਉਰਿਟੀ ਦਾ।
ਹਾਂਜੀ, ਠੀਕ ਆ ਠੀਕ ਆ।
ਹਾਂਜੀ
ਤੇ ਬਾਪੂ ਟਰੱਕ ਟਰੁੱਕ ਵੀ ਰੱਖਿਆ ਤੁਸੀਂ?
ਹਾਂਜੀ, ਇੱਥੇ ਟਰੱਕ ਸੀਗੇ, ਉੱਥੇ ਵੀ ਹੈਗੇ ਮੁੰਡੇ ਕੋਲੇ, ਇੱਥੇ ਵੀ ਹੈਗੇ ਸੀ।
ਅੱਛਾ, ਠੀਕ ਆ
ਹਾਂਜੀ, ਇੱਥੇ ਵੀ ਬਹੁਤ ਚਿਰ ਟਰੱਕ ਚਲਾਏ ਆ।
ਠੀਕ ਆ। ਕਿਹੜੇ ਸੰਨ 'ਚ ਤੁਹਾਡੇ ਕੋਲ ਟਰੱਕ ਸੀ ਬਾਪੂ ਜੀ?
ਉਹ ਸੀਗੇ ਜੀ 85 86 ਚ ਕੋਈ।
ਅੱਛਾ, 85 ਸੀ। ਕਿੰਨੇ ਟਰੱਕ ਸੀ ਆਪਣੇ ਕੋਲ?
ਉਹ ਤਾਂ ਇੱਕੋ ਹੀ ਮਸਾਂ ਲਿਆ ਸੀਗਾ ਜੀ।
ਅੱਛਾ,
ਉਹ ਤੋਂ ਬਾਅਦ ਹੌਲੀ ਹੌਲੀ ਖਾਸੇ ਹੋ ਗਏ ਸੀਗੇ, ਚਾਰ ਪੰਜ ਕੋਈ ਸੀਗੇ।
4-5 ਕਰਦੇ।
ਹਾਂਜੀ,
ਹੁਣ ਬਾਪੂ ਤੁਹਾਡੇ ਕੈਨੇਡਾ 'ਚ ਟਰੱਕ ਕਿੰਨੇ ਆ?
ਹੁਣ ਸਾਂਝੇ ਆ ਜੀ ਕਿਸੇ ਬੰਦੇ ਨਾਲ।
ਠੀਕ ਆ, ਕਿੰਨੇ ਕਾ?
ਹਾਂ, ਹੈਗੇ ਆ, ਪਤਾ ਨਹੀਂ 8 ਤੇ 9 ਹੈ।
8-9 ਟਰੱਕ ਆ ਉਧਰ ਘੋੜੇ ਚੱਲਦੇ ਆ।
ਹਾਂਜੀ, ਘੋੜੇ ਨਹੀਂ ਜੀ, ਛੋਟੇ ਆ।
ਤੇ ਅੱਛਾ,
ਹਾਂ, ਛੋਟੀਆਂ ਗੱਡੀਆਂ ਉਹ ਜਿਹੜੇ 5 ਟਨ ਵਾਲੇ।
ਠੀਕ ਆ।
ਫਾਈਵ।
ਫਿਰ ਬੱਚਾ ਕਹਿੰਦਾ ਵੀ ਫਾਰਮ ਖੋਲਣਾ ਹੈ।
ਹਾਂਜੀ ਹਾਂਜੀ।
ਇਹ ਕਿੰਨੇ ਕਿੱਲੇ 'ਚ ਬਾਪੂ ਫਾਰਮ ਆਪਣਾ ਹੈ?
ਇਹ ਸ਼ੀਕ ਨਾਲ ਆ ਜੀ।
ਸੀ ਕਨਾਲਾਂ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਸਾਰਾ ਟੋਟਲ। ਠੀਕ ਆ। ਤੇ ਇਧਰ ਆ ਇਹ ਕਮਰਾ ਹੈ ਸਾਲਾ ਬਣਾ ਵਾਲਾ ਰੂਮ ਹੈ।
ਹਾਂਜੀ, ਇਹ ਕਮਰੇ ਹੈ ਇਸ ਵਾਸਤੇ।
ਠੀਕ ਆ ਬਾਪੂ, ਆਜੋ ਇਧਰ ਵੀ ਦਿਖਾ ਦਿਓ ਆਪਾਂ। ਤੇ ਜਨਰੇਟਰ ਦੱਸਿਓ ਮਾੜਾ ਜਿਹਾ ਕਿੰਨੇ ਕਿਲੋ ਵਾਟ ਦਾ ਲੈਂਦਾ ਇਹ?
ਇਹ 25 ਕਿਲੋ ਵਾਟ ਦਾ ਜੀ, 3 ਫੇਸ।
ਠੀਕ ਆ, ਕਿੰਨੇ ਕੁ ਦਾ ਹੈਗਾ ਜੀ ਇਹ?
ਇਹ 2 ਲੱਖ ਦਾ ਲਿਆਂਦਾ ਜੀ।
2 ਲੱਖ ਦਾ।
ਹਾਂਜੀ, ਪੁਰਾਣਾ ਹੈ।
ਪੁਰਾਣਾ ਸੈਕਿੰਡ ਕਿੱਥੋਂ ਲੈਂਦਾ ਜੀ ਇਹ?
ਹਾਂਜੀ, ਇਹ ਮੋਗੇ ਤੋਂ ਲਿਆਂਦਾ ਸੀ।
ਇਹ ਮੋਗੇ ਤੋਂ ਲੈਂਦਾ।
ਹਾਂਜੀ ਹਾਂਜੀ, ਘੱਟ ਕਰਦਾ।
ਇਹ ਖੜਕਾ ਖੁੜਕਾ ਘੱਟ ਕਰਦੇ ਜੀ। ਠੀਕ ਆ। ਲਓ ਜੀ, ਚੈੱਕ ਕਰ ਸਕਦੇ ਹੋ, ਤੁਹਾਨੂੰ ਸਾਰੇ ਫਾਰਮ ਬਾਰੇ ਦੱਸਦੇ ਆ। ਹਲੇ ਤਾਂ ਉਹ ਕਰਨਾ ਬਾਪੂ ਨੇ ਗਾਵਾਂ ਗੂਵਾਂ ਪਾਉਣੀਆਂ, ਹਲੇ ਤਾਂ ਸਟਾਰਟਿੰਗ ਕੀਤੀ ਆ ਹਨਾ, ਹਲੇ ਚੱਲੀ ਜਾਂਦਾ। ਇੱਧਰ ਰਿਹਾਇਸ਼ ਰੂਸ ਦਾ ਵੀ ਬਣੀ ਜਾਂਦਾ ਹਨਾ ਬਾਪੂ।
ਹਾਂਜੀ ਹਾਂਜੀ
ਤੇ ਆਹ ਰੂਮ ਤਿਆਰ ਕਰ ਲਿਆ ਜੀ।
ਹਾਂਜੀ।
ਲੋ ਭਰਾ, ਉੱਪਰ ਚਵਾਰਾ ਪਾਇਆ ਵਾ ਤੇ ਚੈੱਕ ਕਰ ਸਕਦੇ ਹੋ। ਠੀਕ ਆ ਜੀ। ਬਾਪੂ ਆਪਣੇ ਕੋਲ ਪੈਲੀ ਪੂਲੀ ਕਿੰਨੀ ਕਾ?
ਬੜੀ ਤਾਂ ਥੋੜ੍ਹੀ ਹੈ ਜੀ, 2 ਕਿੱਲੇ ਆ ਜੀ।
ਕਿੰਨੀ ਕਾ? 2 ਕਿੱਲੇ ਆ। ਠੀਕ ਆ।
ਹਾਂਜੀ ਹਾਂਜੀ ਹਾਂਜੀ
ਲੋ ਭਰਾ, ਚੈੱਕ ਕਰ ਸਕਦੇ ਹੋ, ਇਹ ਬਾਪੂ ਦਾ ਰੂਮ ਆ। ਠੀਕ ਹੈ ਨਾ। ਆਹ ਵੀ ਪੈਲੀ ਆਪਣੀ ਮੱਕੀ ਮੁੱਕੀ, ਇਹ ਸਾਰਾ ਆਪਣਾ 2 ਕਿੱਲੇ ਆ ਸਾਰੇ ਟੋਟਲ।
ਹਾਂਜੀ, ਆਹ ਮੱਕੀ ਆਪਣੀ। ਹਾਂਜੀ ਹਾਂਜੀ, ਬਸ 2 ਕਿੱਲੇ।
ਤੇ ਬਾਪੂ ਚਾਰ ਪਾਦਾ ਕਿ ਪਾਉਣ ਵਾਲੇ?
ਅਚਾਰ ਪਤਾ ਜੀ।
ਠੀਕ ਆ। ਕਿੰਨੇ ਕਿੱਲਿਆਂ ਦਾ ਪਤਾ ਜੀ ਹੁਣ?
21 ਕਿੱਲਿਆਂ ਦਾ ਪਤਾ ਹੈ।
21 ਕਿੱਲਿਆਂ ਦਾ।
ਹਾਂਜੀ, ਮੁੱਲ ਹੀ ਲਏ ਸਾਰੇ।
ਠੀਕ ਆ ਜੀ। ਠੀਕ ਆ ਠੀਕ ਆ, ਮੁੱਲ ਲੈ ਲਿਆ ਸਾਰਾ। ਕੀ ਰੇਟ ਰੂਟ ਪਿਆ ਬਾਪੂ, ਮਾੜਾ ਮੋਟਾ ਪਤਾ ਕੁਛ?
ਹਾਂਜੀ, ਮੁੱਲ ਹੀ। ਹਾਂਜੀ, 58,000 ਨੂੰ ਕਿੱਲਾ।
ਠੀਕ ਆ, ਇੰਨਾ ਰੇਟ ਚੜ ਗਿਆ ਅੱਗੇ ਨੂੰ, ਵੱਧ ਗਿਆ ਗਿਆ ਹਨਾ ਜੀ।
ਹਾਂਜੀ ਹਾਂਜੀ ਹਾਂ, 58, ਹਾਂਜੀ, 58,000 ਕਿੱਲੇ। ਇੱਧਰ ਤਾਂ ਤੈਨੂੰ ਦੇਖਣਾ।
ਲੋ ਭਰਾ, ਹਾਂਜੀ, ਦਿਖਾ ਦਿਓ, ਦਿਖਾ ਦਿਓ। ਲਓ ਜੀ, ਇਹ ਵੀ ਰੂਮ ਬਾਪੂ ਕਹਿੰਦਾ ਤਿਆਰ ਕਰ ਲਿਆ।
ਹਾਂ, ਦੇਖ
ਠੀਕ ਹੈ ਜੀ। ਲਓ ਜੀ, ਉੱਪਰ ਪੌੜੀਆਂ ਪੌੜੀਆਂ ਜਾਂਦੀਆਂ। ਠੀਕ ਹੈ ਜੀ। ਲਓ ਜੀ, ਤੇ ਬਾਕੀ ਬਾਪੂ ਜੀ ਨਾਲ ਆਪਾਂ ਸਾਰੀ ਗੱਲਬਾਤ ਕਰਾਂਗੇ, ਹੋਰ ਵੀ ਪੁੱਛਦੇ ਹਾਂ ਵੀ ਕਿਵੇਂ ਕੀ ਗੱਲਬਾਤ ਹੈ ਹਨਾ। ਫਿਰ ਗਾਵਾਂ ਕਦੋਂ ਪਾਉਣੀਆਂ ਤੁਸੀਂ?
ਗਾਵਾਂ ਜੀ ਆ 2 ਮਹੀਨੇ ਠਹਿਰ ਕੇ।
ਅੱਛਾ।
ਹਾਂਜੀ, ਮੱਛਰ ਮੁੱਛਰ ਜਿਹਾ ਲੰਘ ਜੇ, ਨਾਲੇ ਗਰਮੀ ਲੰਘ ਜੇ ਥੋੜੀ ਜਿਹੀ, ਫਿਰ ਪਾਉਣੀ ਹੈ ਜੀ।
ਠੀਕ ਆ। ਤੇ ਉਹ ਪਹਿਲਾਂ ਬੁੱਕ ਬਾਕ ਕਰੀ ਮੈਂ ਕਿਤੇ ਕਿ ਹਾਲੇ ਤੁਸੀਂ ਦੇਖਦੇ ਫਿਰਦੇ ਹੋ ਵੀ?
ਨਹੀਂ ਜੀ, ਹਜੇ ਬੁੱਕ ਕੋਈ ਨਹੀਂ ਕਰੀ। ਹਾਂਜੀ ਹਾਂ, ਹਜੇ ਦੇਖਣ ਵੀ ਨਹੀਂ ਗਏ ਜੀ, ਬਸ ਜਦੋਂ ਲੈਣ ਗਏ ਫਿਰ ਬਸ ਉਦੋਂ ਦੇਖਾਂਗੇ।
ਅੱਛਾ, ਠੀਕ ਆ।
ਹਜੇ ਤਾਂ ਪਹਿਲਾਂ ਤਿਆਰੀ ਕਰੀ ਜਾਂਦੇ ਆ।
ਬਾਪੂ, ਲੋਨ ਲੂਣ ਵੀ ਕਰਾਇਆ ਤੇ?
ਨਹੀਂ, ਲੋਨ ਕੋਈ ਨਹੀਂ ਕਰਾਇਆ।
ਅੱਛਾ, ਲੋਨ ਕੋਈ ਨਹੀਂ।
ਨਾ।
ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਹੋ, ਬਾਪੂ ਦਾ ਚਾਰ ਵੀ ਤੁਹਾਨੂੰ ਵਿਖਾ ਦਿੰਦੇ ਆ। ਹਲੇ ਕੰਮ ਚੱਲੀ ਜਾਂਦਾ, ਮਿਸਤਰੀ ਲੱਗੇ ਪਏ ਆ, ਫਿਟਿੰਗ ਵਾਲੇ ਵੀ ਲੱਗੇ ਪਏ ਆ ਹਨਾ।
ਹਾਂਜੀ।
ਤੇ ਟਰੈਕਟਰ ਵੀ ਬਾਪੂ ਆਪਣਾ ਆਹ?
ਹਾਂਜੀ,
ਠੀਕ ਆ, ਟਰੈਕਟਰ ਵੀ ਬਾਪੂ ਦਾ। ਠੀਕ ਹੈ ਜੀ, 65 ਬਾਈ।
ਟਰੈਕਟਰ ਹੁਣੇ ਲਿਆ ਜੀ।
ਲੋ ਜੀ, ਚੈੱਕ ਕਰ ਸਕਦੇ ਭਰਾ ਫਾਰਮ। ਤੇ ਬਾਕੀ ਜਦੋਂ ਬਾਪੂ ਨੇ ਗਾਵਾਂ ਪਾਤੀਆਂ ਸਾਰਾ ਤੁਹਾਨੂੰ ਉਹ ਵੀ ਦਿਖਾਵਾਂਗੇ ਪ੍ਰੋਜੈਕਟ। ਤੇ ਹਲੇ ਤੁਸੀਂ ਦੇਖ ਸਕਦੇ ਹੋ ਬਹੁਤ ਖੁੱਲਾ ਡੁੱਲਾ ਤੇ ਹਵਾ ਹਵਾ ਪੂਰੀ ਐਨ ਪੈਂਦੀ ਆ। ਦੇਖ ਸਕਦੇ ਹੋ, ਦੂਰੋਂ ਤੁਹਾਨੂੰ ਦਿਖਾ ਦਿੰਦੇ ਆ।
ਭਰਤ ਪੈ ਗਈ 5.5 ਫੁੱਟ, 5 ਫੁੱਟ।
ਅੱਛਾ ਜੀ, 5 5.5 ਫੁੱਟ ਕਰ ਭਰਤ ਪੈ ਗਈ।
ਹਾਂਜੀ, 5 ਫੁੱਟ ਭਰਤ ਪੈ ਗਈ। ਹਾਂਜੀ
ਠੀਕ ਹੈ ਜੀ। ਇੱਧਰ ਬਾਪੂ ਚਾਰ ਪਤਾ ਹੈ।
ਹਾਂਜੀ, ਇੱਧਰ ਚਾਰ ਪਤਾ।
ਠੀਕ ਆ। ਆ ਬਾਪੂ, ਕੰਧਾਂ ਕੁੰਧਾਂ ਵਧੀਆ ਕੱਢਦੇ ਤੁਸੀਂ ਹਨਾ ਉੱਪਰ, ਮਜ਼ਬੂਤ ਹਨਾ, ਮਜ਼ਬੂਤੀ ਵਾਲਾ ਕੰਮ ਕਰਤਾ।
ਹਾਂ, ਇਹ ਕੰਧਾਂ ਚੌੜੀਆਂ ਕੱਢੀਆਂ ਪੂਰੇ ਚੌੜੇ। ਹਾਂ ਜੀ, ਤਿੰਨ ਤਿੰਨ ਲੈਟਰ ਲਾਤੇ ਹਾਂ ਵਿਚਾਲੇ, ਤਿੰਨ ਤਿੰਨ ਲੈਟਰ ਲੱਗੇ ਵੇ, ਦੋ ਤਿੰਨ।
ਅੱਛਾ, ਵੀ ਹਿੱਲੇ ਨਾ।
ਹਾਂ ਜੀ, ਹੱਲੇ ਨਾ।
ਇਹ ਫਿਰ ਬਾਪੂ ਪੋਰਸ਼ਨ ਕਾਹਤੋਂ ਬਣਾਇਆ ਤਿੰਨ ਤੁਸੀਂ ਆਹ ਵੀ ਕੰਧਾਂ ਕਾਹਤੋਂ?
ਇਹ ਫਿਰ ਜੇ ਕਈ ਵਾਰ ਕਹਿੰਦੇ ਵੀ ਜੇ ਇੱਕ ਖੋਲ ਲਿਆ ਆਪਾਂ, ਉਹ ਚ ਲਾਉਣਾ ਪੈਂਦਾ ਰੋਜ਼, ਤੇ ਉਹ ਹਿਸਾਬ ਨਾਲ ਫਿਰ ਇਹ।
ਹਾਂਜੀ, ਠੀਕ ਆ, ਠੀਕ ਆ। ਅੱਡੋ ਅੱਡੀ ਵੀ ਜਿੰਨਾ ਕੁ ਲੋੜ ਆ।
ਹਾਂ ਜੀ ਹਾਂ, ਜਿੰਨਾ ਲੋੜ ਆ ਉਹ ਲੈ ਹੀ ਜਾਇਆ ਕਰਾਂਗੇ, ਜਿਹੜਾ ਵਿਹਲਾ ਹੋ ਜਾਵੇ ਫਿਰ ਦੂਜੇ ਨੂੰ ਚਲਾ ਲਾਂਗੇ।
ਠੀਕ ਆ, ਠੀਕ ਆ।
ਇਹ ਸਾਰਾ ਇਕੱਠਾ ਕਹਿੰਦੇ ਲੈ ਨਹੀਂ ਸਕਦਾ।
ਓਕੇ, ਵੀ ਖਰਾਬ ਨਹੀਂ ਹੁੰਦਾ।
ਹਾਂ ਜੀ, ਖਰਾਬ ਨਹੀਂ ਹੁੰਦਾ ਜਾਣੀ।
ਓਕੇ ਓਕੇ, ਇਹ ਤੁਹਾਡਾ ਸਿਸਟਮ ਵਧੀਆ ਲੱਗਿਆ ਜੀ ਮੈਨੂੰ ਇਹ ਫਾਰਮਾਂ 'ਚ। ਲਓ ਜੀ, ਚੈੱਕ ਕਰ ਸਕਦੇ ਹੋ। ਬਾਪੂ ਫਿਰ ਪਾਣੀ ਆ ਹੇਠਾਂ ਜਾਂਦਾ ਕਿ ਕਿਵੇਂ ਆ?
ਹਾਂ ਜੀ, ਪਾਣੀ ਸੀਵਰੇਜ ਚ ਪੈਂਦਾ ਕਰਿਆ ਜੀ ਉਧਰ।
ਅੱਛਾ, ਸੀਵਰੇਜ 'ਚ। ਲੋ ਭਰਾ, ਸਾਈਡ ਵਾਲਾ ਪਾਣੀ ਵੀ ਹੇਠਾਂ ਦੀ ਬਾਪੂ ਕਹਿੰਦਾ ਨਿਕਾਸ ਹੇਠਾਂ ਕਰਤਾ ਹਨਾ।
ਹਾਂ, ਨਾਲ ਦੀ ਸੀਵਰੇਜ।
ਤੇ ਹਾਲੇ ਚੱਲ ਰਿਹਾ ਕੰਮ, ਤੇ ਜਦੋਂ ਕੰਪਲੀਟ ਹੋ ਗਿਆ ਤੁਹਾਨੂੰ ਗਾਵਾਂ ਗੁਮਾ ਆ ਗਈਆਂ, ਆਪਾਂ ਉਦੋਂ ਵੀ ਵੀਡੀਓ ਸ਼ੂਟ ਕਰਕੇ ਦਿਖਾਵਾਂਗੇ ਬਾਪੂ ਜੀ ਦੀ। ਤੇ ਬਾਪੂ ਹੁਣ ਲੋਨ ਲੂਣ ਵੀ ਹੋ ਜਾਂਦਾ ਤੇ ਹਨਾ?
ਹਾਂਜੀ, ਹੋ ਤਾਂ ਜਾਂਦਾ ਪਰ ਹਜੇ ਹੋਇਆ ਨਹੀਂ।
ਨਹੀਂ ਜੇ ਹਾਂ,
ਇਹ ਸਮਾਂ ਦੀ ਲੋਨ ਜੇ ਇਹ ਭਾਲਦੇ ਆ ਵੀ ਵਾਹਣ ਮੇਰਾ ਜਿੰਨਾ ਕਹੇਗਾ, ਮੈਂ ਉਹਨਾਂ ਨੂੰ ਦੱਸ ਦੇਣਾ ਵੀ ਇੰਨਾ ਮੇਰਾ ਵਾਹਣ ਹੈ।
ਹਾਂਜੀ ਹਾਂਜੀ।
ਕੋਈ ਬੈ ਬੂ ਲਿਆ ਉਹ ਦੱਸ, ਬੈ ਹੁਣ ਮੈਂ ਕਿਹੜਾ ਲਿਆ।
ਅੱਛਾ, ਹਾਂ,
ਹਾਂ, ਵੀ ਜੋ ਮੇਰੇ ਨਾਂ ਉਹ ਉਹਨਾਂ ਜਿੰਨਾ ਕਹੇਗਾ, ਅਸੀਂ ਦੋ ਭਾਈਆਂ ਦੋਨਾਂ ਦੇ ਅੱਡੋ ਅੱਡੀ ਸਾਡੇ ਨਾਂ ਨੇ, ਤੇ ਜਿੰਨਾ ਮੇਰੇ ਹਿੱਸੇ ਚ ਆਉਂਦਾ ਉਹ ਤਾਂ ਮੇਰੇ ਹੀ ਹੈ।
ਠੀਕ ਆ। ਹਾਂ ਹਾਂ ਹਾਂ,
ਆਖਣ ਉਹ ਨਹੀਂ ਤੂੰ ਨਾ ਬੈ ਹੋਵੇ ਫੇਰ ਲੈ ਹੁਣ ਬੈ ਮੈਂ ਕਿੱਥੋਂ ਕਰਾ ਲਾਂ ਹੈਂ।
ਲੈ ਫੇਰ ਕਰਾਂਗੇ ਇਹਦੇ ਨਾਲ, ਉਹੀ ਤਾਂ ਗੱਲ ਆ ਜੀ, ਸਹੀ ਗੱਲ। ਲੋ ਭਰਾ, ਦੇਖ ਸਕਦੇ ਹੋ ਔਰ ਪੂਰੀ ਤਿਆਰ ਹੋ ਰਿਹਾ ਸਾਰਾ ਸਿਸਟਮ।
ਹਾਂਜੀ
ਤੇ ਬਾਪੂ ਕਹਿੰਦਾ ਗਾਵਾਂ ਹਾਲੇ 2 ਮਹੀਨੇ ਠਹਿਰ ਕੇ ਪਾਵਾਂਗੇ, ਠੀਕ ਹੈ ਨਾ। ਤੇ ਵਧੀਆ ਕੰਮ ਆ ਬਾਪੂ ਹੁਣ ਬਾਹਰ ਬੂਰ ਜਾਣ ਨੂੰ ਉੱਥੇ ਠੀਕ ਆ ਸਿਸਟਮ?
ਹਾਂਜੀ, ਠੀਕ ਆ, ਠੀਕ ਆ, ਬਸ ਉਧਰ ਵੀ ਠੀਕ ਆ ਜੀ, ਇਹ ਵੀ ਠੀਕ ਆ, ਸਾਰੀਆਂ ਗੱਲਾਂ ਅੱਡੋ ਅੱਡੀ ਹਿਸਾਬ ਕਿਤਾਬ, ਬਸ ਜਿੱਥੇ ਜੇ ਕਿਸੇ ਦਾ ਲੋਟ ਆਉਂਦਾ ਚੰਗਾ ਹੀ ਹੈ।
ਹਾਂ, ਅੱਡੋ ਅੱਡੀ ਆ ਨਾ, ਜਿੱਥੇ ਦਾ ਦਾਣਾ ਪਾਣੀ ਲਿਖਿਆ ਵਾ। ਹਾਂਜੀ ਹਾਂਜੀ, ਜਿੱਥੇ ਦਾਣਾ ਪਾਣੀ ਬਾਪੂ ਲਿਖਿਆ ਵਾ ਉੱਥੋਂ ਦੇ ਹਨਾ।
ਹਾਂਜੀ ਹਾਂਜੀ
ਹੁਣ ਮੈਂ ਵੀ ਕਲਕੱਤੇ ਰਹਿ ਕੇ ਆਇਆ ਤੇ ਐਮਪੀ ਇੰਦੌਰ ਉਧਰ ਵੀ ਰਹਿ ਕੇ ਆਇਆ ਮੈਂ ਹਨਾ।
ਹਾਂਜੀ ਹਾਂਜੀ,
3 ਕੁ ਸਾਲ ਮੈਂ ਵੀ ਇੰਦੌਰ ਰਹਿ ਕੇ ਆਇਆ ਸੀ ਤੇ ਸਾਲ ਕੁ ਕਲਕੱਤੇ ਰਹਿ ਕੇ ਆਇਆ, ਉੱਥੇ ਟਰੱਕਾਂ ਦਾ ਕੰਮ ਕਰਦੇ ਸੀ ਆਪਾਂ ਵੀ।
ਠੀਕ ਹੈ ਜੀ, ਠੀਕ।
ਤੇ ਤਾਂ ਕਰਕੇ ਤੇ ਆਹ ਬੰਦੇ ਭਰਾ ਉਹਨਾਂ ਦਾ ਨਾਲ ਆ।
ਹਾਂ, ਸਾਰੇ ਕੰਮ ਨਾਲ ਹੀ ਜੀ, ਕੰਮ ਨਾਲ ਹੀ ਹੈ, ਕੰਮ ਨਾਲ ਹੀ ਮਿਲਦਾ ਹੈ।
ਹਾਂਜੀ, ਕੰਮ ਹੀ ਕਰਨਾ ਪੈਣਾ ਜੀ, ਕੰਮ ਨਾਲ ਹੀ ਰੋਟੀ ਮਿਲਣੀ ਆ। ਦੇਖ ਸਕਦੇ ਭਰਾ, ਇਹ ਗੋਹੇ ਵਾਲਾ ਬਾਪੂ ਨਾਲਾ ਬਣਾਇਆ ਜਿਹੜਾ?
ਹਾਂ ਹਾਂ ਜੀ, ਇੱਧਰ ਨਾਲਾ ਗੋਹੇ ਵਾਲਾ ਬਣ ਗਿਆ ਉੱਥੇ।
ਠੀਕ ਆ।
ਉਹ ਬਣਾਤਾ।
ਇਧਰ ਦੀ ਸਾਈਡ ਬਣ ਵੀ ਰਿਹਾ, ਕੰਮ ਚੱਲ ਰਿਹਾ ਇਧਰ।
ਹਾਂ ਜੀ, ਹਾਂਜੀ।
ਠੀਕ ਹੈ ਜੀ, ਮਿਸਤਰੀ ਲੱਗੇ ਪਏ ਭਰਾ, ਠੀਕ ਹੈ ਨਾ, ਦੇਖ ਸਕਦੇ ਹੋ।
ਹਾਂਜੀ।
ਲਓ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ, ਠੀਕ ਹੈ ਜੀ, ਤਾਂ ਕਿ ਆਪਾਂ ਤੁਹਾਨੂੰ ਨਵਾਂ ਫਾਰਮ ਦੀ ਸਟਾਰਟਿੰਗ ਤੋਂ ਹੀ ਪਹਿਲਾਂ ਵੀਡੀਓ ਬਣਾ ਕੇ ਦਿਖਾਈ ਆ। ਜਦੋਂ ਗਾਵਾਂ ਆ ਗਈਆਂ ਫਿਰ ਵੀ ਆਪਾਂ ਸ਼ੂਟ ਕਰਾਂਗੇ, ਬਾਪੂ ਜੀ ਨਾਲ ਤੁਹਾਡੇ ਨਾਲ ਗੱਲਬਾਤ ਕਰਾਵਾਂਗੇ। ਸ਼ੈੱਡ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Okay, bye.